ਸਤਿ ਸ਼੍ਰੀ ਅਕਾਲ, PTC news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ ਸ਼ੁਭ। ਅਕਸਰ ਹੁੰਦਾ ਹੈ ਕਿ ਜਦੋਂ ਆਪਾਂ ਕਿਤੇ ਵੀ ਲੰਬੇ ਰੂਟ ਤੇ ਜਾਂਦੇ ਆ ਤਾਂ ਅਸੀਂ ਆਪਣੀ ਗੱਡੀ ਦੇ ਵਿੱਚ ਗਾਣੇ ਤਾਂ ਹਰ ਕੋਈ ਲਾਉਂਦਾ ਹੈ, ਪਰ ਇਹ ਗਾਣੇ ਲਾਉਣੇ ਤੁਹਾਡੇ ਤੇ ਕਿੰਨੇ ਭਾਰੀ ਪੈ ਸਕਦੇ ਨੇ, ਇਸ ਵੀਡੀਓ ਤੋਂ ਤੁਸੀਂ ਜ਼ਰਾ ਅੰਦਾਜ਼ਾ ਲਗਾਇਓ। ਦਰਅਸਲ ਇਹ ਵੀਡੀਓ ਸਾਹਮਣੇ ਆਈ ਹੈ ਦਿੱਲੀ ਤੋਂ, ਜਿੱਥੇ ਇਹ ਪੰਜ ਨੌਜਵਾਨ ਜਾ ਰਹੇ ਸੀ Gurugram ਤੋਂ ਦਿੱਲੀ ਤੇ ਰਸਤੇ ਦੇ ਵਿੱਚ ਹੀ ਇਹਨਾਂ ਦੇ ਨਾਲ ਇੱਕ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਇਹ ਹਾਦਸਾ ਕਿਵੇਂ ਵਾਪਰਦਾ, ਇਸ ਨੂੰ ਜ਼ਰਾ ਧਿਆਨ ਨਾਲ ਸੁਣਨਾ। ਦਰਅਸਲ ਇਹ ਗਾਣਾ ਚੇਂਜ ਕਰਨ ਲੱਗੇ ਹੁੰਦੇ ਨੇ ਤੇ ਜਦੋਂ ਇਹ ਤੇਜ਼ ਰਫ਼ਤਾਰ, ਆਲਰੇਡੀ ਤੇਜ਼ ਰਫ਼ਤਾਰ ਦੇ ਵਿੱਚ ਇਹ ਚੱਲ ਰਹੀ ਹੁੰਦੀ ਹੈ ਗੱਡੀ, ਤੇ ਗਾਣਾ ਚੇਂਜ ਕਰਦੇ ਸਮੇਂ ਇਹ ਫੁੱਟਪਾਥ ਦੀ ਰੈਲਿੰਗ ਦੇ ਵਿੱਚ ਜਾ ਵੱਜਦੀ ਹੈ। ਵੀਡੀਓ ਜਿਹੜੀ ਸਾਹਮਣੇ ਆਈ ਹੈ, ਉਸ ਦੇ ਵਿੱਚ ਦੇਖੋ ਕਿ ਗੱਡੀ ਦੇ ਆਰ-ਪਾਰ ਹੋ ਗਈ ਹੈ ਰੈਲਿੰਗ। ਇੰਨਾ ਭਿਆਨਕ ਇਹ ਹਾਦਸਾ ਹੋਇਆ ਜਿਸ ਨੂੰ ਦੇਖ ਕੇ ਤੁਹਾਡੇ ਵੀ ਅੱਖਾਂ ਖੁੱਲੀਆਂ ਰਹਿ ਜਾਣਗੀਆਂ। ਦਰਅਸਲ ਇਹ ਜਿਹੜੇ ਪੰਜ ਨੌਜਵਾਨ ਸੀਗੇ, ਇੱਕ ਇਹਨਾਂ ਚੋਂ ਡਰਾਈਵਰ ਸੀ ਤੇ ਚਾਰ ਨੌਜਵਾਨ ਡੀਯੂ ਦੇ ਵਿਦਿਆਰਥੀ ਸਨ, ਜੋ ਕਿ Gurugram ਦੇ ਵਿੱਚ ਇੱਕ ਪਾਰਟੀ ਕਰਨ ਤੋਂ ਬਾਅਦ ਦਿੱਲੀ ਵਾਪਸ ਆ ਰਹੇ ਸੀ ਤੇ ਸ਼ਾਂਤੀ ਕਲੋਨੀ ਦੇ ਕੋਲ, ਸ਼ਾਂਤੀ ਵਨ ਦੇ ਨੇੜੇ ਇੱਕ ਗੀਤਾ ਕਲੋਨੀ ਪੈਂਦੀ ਹੈ, ਉਸੇ ਰਾਹ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਵੱਡੀ ਮਾਤਰਾ ਦੇ ਵਿੱਚ ਉੱਥੇ ਜਦ ਪੁਲਿਸ ਫੋਰਸ ਪਹੁੰਚਦੀ ਹੈ, ਕਿਉਂਕਿ ਉਹਨਾਂ ਨੂੰ ਬਚਾਅ ਕਾਰਜ ਕੀਤਾ ਜਾਂਦਾ ਹੈ, ਪਰ ਉਹਨਾਂ ਨੂੰ ਜਦ ਨੇੜਲੇ ਹਸਪਤਾਲ ਲਿਜਾਇਆ ਜਾਂਦਾ ਹੈ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਦੀ ਹਾਲਤ ਗੰਭੀਰ ਦੱਸੀ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਭਿਆਨਕ ਹਾਦਸਾ ਹੋਇਆ, ਤਸਵੀਰਾਂ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਪਰ ਇਹ ਕੋਈ ਦਿੱਲੀ ਦਾ ਇੱਕ ਅਜਿਹਾ ਮਾਮਲਾ ਨਹੀਂ ਹੈ। ਦਰਅਸਲ ਤੁਸੀਂ ਅਕਸਰ ਦਿੱਲੀ ਤੋਂ ਅਜਿਹੀਆਂ ਘਟਨਾਵਾਂ ਜ਼ਰੂਰ ਸੁਣੀਆਂ ਹੋਣਗੀਆਂ ਕਿ ਜਿੱਥੇ ਤੇਜ਼ ਰਫ਼ਤਾਰ ਸਪੀਡ ਦੇ ਕਾਰਨ ਕਈ ਹਾਦਸੇ ਵਾਪਰਦੇ ਨੇ, ਜਿੱਥੇ ਅਸੀਂ ਆਪਣੀ ਜਾਨ ਤਾਂ ਜੋਖਿਮ ਦੇ ਵਿੱਚ ਪਾਉਂਦੇ ਨੇ ਤੇ ਨਾਲ ਜਿਹੜੇ ਨਾਲ ਦੀਆਂ ਗੱਡੀਆਂ ਹੁੰਦੇ ਨੇ ਜਾਂ ਜਿਹੜੇ ਨੇੜਿਓਂ ਲੋਕ ਲੰਘ ਰਹੇ ਹੁੰਦੇ ਨੇ, ਉਹਨਾਂ ਦੀ ਵੀ ਜਾਨ ਅਸੀਂ ਜੋਖਿਮ ਦੇ ਵਿੱਚ ਪਾ ਦਿੰਦੇ ਨੇ। ਇੱਥੇ ਧਿਆਨ ਦੇਣ ਵਾਲੀ ਇਹ ਗੱਲ ਹੈ ਕਿ ਜੇਕਰ ਤੁਸੀਂ ਗੱਡੀ ਚਲਾਉਂਦੇ ਹੋ ਤੇ ਓਨੀ ਕੀ ਰਫ਼ਤਾਰ ਰੱਖੋ ਜਿੰਨੀ ਤੁਸੀਂ ਸਾਂਭ ਸਕਦੇ ਹੋ। ਜੇ ਤੁਸੀਂ ਗਾਣਾ ਚੇਂਜ ਵੀ ਕਰਨ ਲੱਗੇ ਸੀ ਤੇ ਓਵਰ ਸਪੀਡ ਇੰਨੀ ਜ਼ਿਆਦਾ ਕਿਉਂ ਸੀ? ਕਿਉਂਕਿ ਕਿਤੇ ਨਾ ਕਿਤੇ ਅਸੀਂ ਕਹਿੰਦੇ ਆ ਕਿ ਹਾਦਸੇ ਹੁੰਦੇ ਨੇ, ਪਰ ਇੱਥੇ ਸਾਡੀ ਵੀ ਗਲਤੀ ਹੁੰਦੀ ਹੈ। ਜੇਕਰ ਅਸੀਂ ਗੱਡੀ ਤੇਜ਼ ਚਲਾਵਾਂਗੇ ਤੇ ਹਾਦਸੇ ਵਾਪਰਨਗੇ ਹੀ। ਦਿੱਲੀ ਦੀ ਇੱਕ ਖਬਰ ਹੈ, ਮੰਦਭਾਗੀ ਖਬਰ ਹੈ, ਕਿਉਂਕਿ ਇੰਨਾ ਵੱਡਾ ਹਾਦਸਾ ਹੋਇਆ। ਹਾਲਾਂਕਿ ਪੁਲਿਸ ਦੇ ਵੱਲੋਂ ਇਹ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ ਕਿ ਜਿਹੜੇ ਚਾਰ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਸਨ, ਉਹਨਾਂ ਦੀ ਮੌਤ ਹੋ ਚੁੱਕੀ ਹੈ, ਪਰ ਗੰਭੀਰ ਹਾਲਤ ਦੱਸੀ ਗਈ ਹੈ।